ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ Middukhera ਦੇ ਵਿੱਚ ਤੇ ਪਿੰਡ Middukhera ਦੇ ਵਿੱਚ ਤੁਹਾਨੂੰ ਇੱਕ ਬਹੁਤ ਸੋਹਣੀ ਤੇ ਪੁਰਾਣੀ ਹਵੇਲੀ ਦਿਖਾਵਾਂਗੇ। ਦੋਸਤੋ, ਇਹ ਹਵੇਲੀ ਸਰਦਾਰ ਸ਼ੇਰ ਸਿੰਘ ਜੀ ਕੁਲਾਰ ਉਹਨਾਂ ਨੇ ਬਣਵਾਈ ਤੇ ਤਕਰੀਬਨ ਸੰਨ ਉੱਨੀ ਸੌ ਦੇ ਵਿੱਚ ਪਰਿਵਾਰ ਦੱਸਦਾ ਕਿ ਇਹ ਹਵੇਲੀ ਬਣਨੀ ਸ਼ੁਰੂ ਹੋਈ ਸੀ ਤੇ ਉੱਨੀ ਸੌ ਦਸ ਦੇ ਵਿੱਚ ਇਹ ਕੰਪਲੀਟ ਹੋ ਗਈ। ਮੈਂ ਇੱਥੇ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਇਹ ਸੱਜੀ ਗੁੱਠ ਤੋਂ ਸਟਾਰਟ ਹੋ ਕੇ ਤੇ ਖੱਬੇ ਪਾਸੇ ਹੁਣ ਇਹ ਤਿੰਨ ਹਿੱਸਿਆਂ ਦੇ ਵਿੱਚ ਹਵੇਲੀ ਜਿਸ ਤਰ੍ਹਾਂ ਨਜ਼ਰ ਆਉਂਦੀ ਆ, ਤਾਂ ਉਸ ਸਮੇਂ ਦੇ ਵਿੱਚ ਇਹ ਸਾਰੀ ਇੱਕੋ ਹਵੇਲੀ ਸੀ। ਤਕਰੀਬਨ ਦੋ ਕੁ ਏਕੜ ਦੇ ਵਿੱਚ ਇਹ ਸਾਰੀ ਬਣੀ ਹੋਈ ਸੀ। ਸਰਦਾਰ ਸ਼ੇਰ ਸਿੰਘ ਕੁਲਾਰ ਜੀ ਦੇ ਛੇ ਲੜਕੇ ਸਨ। ਹੁਣ ਮੌਜੂਦਾ ਗੱਲ ਕਰੀਏ ਤਾਂ ਇਹ ਹਵੇਲੀ ਦਾ ਹਿੱਸਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਚੌਥਾ ਜਿਹੜਾ ਪਰਿਵਾਰ ਆ ਉਹ ਦੂਸਰੀ ਸਾਈਡ ਰਹਿੰਦਾ ਤੇ ਦੋ ਪਰਿਵਾਰ ਸਰਦਾਰ ਸ਼ੇਰ ਸਿੰਘ ਜੀ ਦੇ ਅੱਗੇ ਪਿੰਡ ਮਹਿਣਾ ਦੇ ਵਿੱਚ ਚਲੇ ਗਏ। ਪਿੰਡ ਮਹਿਣਾ ਦੀ ਹਵੇਲੀ ਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਚੁੱਕੇ ਆ। ਦੋਸਤੋ, ਬੜੀ ਸ਼ਾਨਦਾਰ ਹਵੇਲੀ ਆ ਤੇ ਸਭ ਤੋਂ ਪਹਿਲਾਂ ਪਰਿਵਾਰ ਵਧਾਈ ਦਾ ਹੱਕਦਾਰ ਆ ਕਿ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਅੱਜ ਵੀ ਸਾਂਭ ਸੰਭਾਲ ਕਰ ਰਹੇ ਆ, ਸਾਂਭਿਆ ਹੋਇਆ। ਇਹ ਹਵੇਲੀ ਦਾ ਜਿਹੜਾ ਆਪਾਂ ਅੰਦਰਲਾ ਹਿੱਸਾ ਤੁਹਾਨੂੰ ਦਿਖਾ ਰਹੇ ਆ। ਪਰਿਵਾਰ ਚਾਹੇ ਅੱਜ ਬਾਹਰ ਰਹਿੰਦਾ ਹੈ ਬਠਿੰਡਾ ਸ਼ਹਿਰ ਦੇ ਵਿੱਚ, ਪਰ ਇੱਥੇ ਰੈਗੂਲਰ ਉਹਨਾਂ ਦਾ ਚੱਕਰ ਲੱਗਦਾ ਰਹਿੰਦਾ ਤੇ ਇਸੇ ਕਰਕੇ ਜਿਹੜੀਆਂ ਇਹ ਚੀਜ਼ਾਂ ਨੇ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਰਹਿੰਦੀ ਆ। ਇਹ ਅੰਦਰਲੇ ਪਾਸੇ ਤੋਂ ਤੁਹਾਨੂੰ ਸਾਰੀ ਹਵੇਲੀ ਦਿਖਾ ਰਹੇ ਆ। ਇਸ ਦੇ ਜਿਹੜੇ ਦਰਵਾਜ਼ੇ ਵਗੈਰਾ ਨੇ ਉਹ ਸਾਰੇ ਪੁਰਾਣੇ ਨੇ। ਇਸ ਦੀਆਂ ਛੱਤਾਂ ਦੀ ਗੱਲ ਕਰੀਏ ਤਾਂ ਛੱਤਾਂ ਵੀ ਉਸੇ ਸਮੇਂ ਦੀਆਂ ਨੇ। ਬਿਜਲੀ ਦੀ ਫਿਟਿੰਗ ਆਪਾਂ ਦੇਖ ਰਹੇ ਹਾਂ, ਇਹ ਵੀ ਉਸੇ ਸਮੇਂ ਦੀ ਪੁਰਾਣੀ ਆ। ਤਾਂ ਦੋਸਤੋ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਛੱਤ ਵੀ ਦਿਖਾਉਣੇ ਆ। ਛੱਤ ਤੇ ਕਿੰਨਾ ਸੋਹਣਾ ਰੰਗ ਰੋਗਨ ਕਰਕੇ ਕਿੰਨੇ ਵਧੀਆ ਤਰੀਕੇ ਦੇ ਨਾਲ ਇਸ ਨੂੰ ਸਾਂਭਿਆ ਹੋਇਆ। ਇਹ ਪੁਰਾਣੀ ਛੱਤ ਹੈ ਇਸ ਹਵੇਲੀ ਦੀ ਜਿਹੜੀ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਆ। ਇਸ ਹਵੇਲੀ ਦੇ ਵਿੱਚ ਇੱਕ ਖੜਾ ਹੋਇਆ ਜਿਹੜਾ ਚੇਤਕ ਸਕੂਟਰ, ਇਹ ਵੀ ਦੱਸਦੇ ਆ ਕਿ ਕਾਫੀ ਪੁਰਾਣਾ ਹੈ। ਆਪਾਂ ਉੱਪਰ ਗੱਲ ਕਰੀਏ ਤਾਂ ਪੌੜੀ ਚੜ੍ਹ ਕੇ ਉੱਪਰਲੇ ਪਾਸੇ ਇਹ ਚੁਬਾਰਾ ਬਣਿਆ ਹੋਇਆ ਤੇ ਬਾਹਰਲੇ ਪਾਸਿਓਂ ਜਿਸ ਤਰ੍ਹਾਂ ਤੁਹਾਨੂੰ ਇਸ ਦਾ ਫਰੰਟ ਵੀ ਦਿਖਾਇਆ ਸੀ, ਜਿਹੜੀ ਇਹ ਸਾਹਮਣੇ ਜਾਲੀ ਲੱਗੀ ਇਸ ਦੇ ਸਾਹਮਣੇ ਬਿਲਕੁਲ ਹਵੇਲੀ ਦਾ ਫਰੰਟ ਆ। ਉੱਪਰਲੇ ਪਾਸੇ ਤੋਂ ਵਿਊ ਦੇਖੀਏ, ਬੜਾ ਸ਼ਾਨਦਾਰ ਵਿਊ ਆ। ਸਾਰੇ ਚਾਰਾਂ ਗੁੱਠਾਂ ਤੋਂ ਬਿਲਕੁਲ ਜਿਹੜੀ ਹਵੇਲੀ ਆ ਉਹ ਦੇਖਣ ਨੂੰ ਬਰਾਬਰ ਲੱਗਦੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਥੇ ਹੁਣ ਇਹ ਜਿਹੜੀ ਇੱਕੋ ਹਵੇਲੀ ਸੀ ਇਹ ਤਿੰਨ ਪਰਿਵਾਰਾਂ ਦੇ ਹਿੱਸੇ ਆ ਤੇ ਆਪਾਂ ਤੁਹਾਨੂੰ ਜਿਹੜੀ ਇਹ ਹਵੇਲੀ ਦਾ ਇੱਕ ਹਿੱਸਾ ਦਿਖਾ ਰਹੇ ਹਾਂ। ਇਸ ਪਾਸੇ ਵੀ ਪਰਿਵਾਰ ਦੀ ਜਿਹੜੀ ਰਿਹਾਇਸ਼ ਆ ਮੌਜੂਦਾ, ਹੁਣ ਜਦੋਂ ਇੱਥੇ ਆਉਂਦੇ ਆ ਤਾਂ ਇਹ ਰਿਹਾਇਸ਼ ਦੇ ਤੌਰ ਤੇ ਇਸ ਹਵੇਲੀ ਨੂੰ ਵਰਤਿਆ ਜਾਂਦਾ ਹੈ। ਦੋਸਤੋ, Middukhera ਦੇ ਵਿੱਚ ਇਹ ਸਭ ਤੋਂ ਪੁਰਾਣੀਆਂ ਹਵੇਲੀਆਂ ਨੇ ਜਿਹੜੀਆਂ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਹੁਣ ਇਸ ਹਵੇਲੀ ਦੇ ਮੌਜੂਦਾ ਮਾਲਕ ਦੀ ਗੱਲ ਕਰੀਏ ਤਾਂ ਸਰਦਾਰ ਗੁਰ ਅਮਰਤ ਸਿੰਘ ਜੀ ਕੁਲਾਰ, ਉਹ ਇਸ ਹਵੇਲੀ ਦੇ ਹੁਣ ਮਾਲਕ ਨੇ, ਉਹਨਾਂ ਦੇ ਹਿੱਸੇ ਇਹ ਹਵੇਲੀ ਆ। ਤੇ ਦੋਸਤੋ, ਇਹ ਇੱਕ ਇਸ ਦਾ ਸੱਜੇ ਪਾਸੇ ਵੀ ਦਰਵਾਜ਼ਾ, ਇੱਧਰ ਮਾਲ ਪਸ਼ੂ ਵਗੈਰਾ, ਤੇ ਬਾਕੀ ਇਹ ਮੇਨ ਫਰੰਟ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।